ਸੱਚੇ ਪਾਤਸ਼ਾਹ ਪੰਥ ਦੇ ਵਾਲੀ ਸਰਵੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਤਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਮubarrak ਕਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਹਾਜ਼ਰ ਗੁਰੂ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸੱਚੇ ਪਾਤਸ਼ਾਹ ਦੇ ਫਰਜ਼ੰਦਾ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਡਰ ਤੇ ਲਾਲਚ ਦਿੱਤੇ ਕਿ ਸਿੱਖੀ ਛੱਡ ਦਿਓ ਆਪਣਾ ਆਕੀਦਾ ਛੱਡ ਦਿਓ ਤਾਂ ਸਾਹਿਬਜ਼ਾਦਿਆਂ ਦਾ ਇੱਕ ਜਵਾਬ ਸੀ ਹਮਰੇ ਬੰਸ ਰੀਤ ਏਮ ਆਈ ਸੀ ਸਿਰ ਸਜਾਈ ਪਰ ਸਿਰਰ ਨਾ ਜਾਈ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਤੇ ਮੈਂ ਸਮੁੱਚੀ ਹੀ ਕੌਮ ਦੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿਨਾ ਹਾਂ ਨੌਜਵਾਨੋ ਆਪਾਂ ਸਾਹਿਬਜ਼ਾਦਿਆਂ ਦੇ ਰਸਤੇ ਤੇ ਤੁਰਨਾ ਹੈ ਆਪਾਂ ਜੇ ਥੋੜੀ ਬਹੁਤੀ ਢੇਲ ਹੈ ਆਪਾਂ ਸਾਬਤ ਸੂਰਤ ਹੋਈਏ ਆਪਾਂ ਸਰਦਾਰ ਬਣੀਏ ਆਪਾ ਬਾਣੀ ਤੇ ਬਾਣੇ ਦੇ ਧਾਰਨੇ ਬਣਿਏ ਦੂਜੀ ਗੱਲ ਸਾਹਿਬ ਜਾਨਿਆਂ ਨੂੰ ਨੀਹਾ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਤੋਂ ਬਾਅਦ ਹਕੂਮਤ ਨੇ ਸੋਚਿਆ ਸੀ ਕਿ ਸ਼ਾਇਦ ਸਿੱਖੀ ਦੀ ਗੱਲ ਮੁੱਕ ਗਈ ਹੈ ਪਰ ਸਾਹਿਬ ਜਾਨਿਆਂ ਨੇ ਜੋ ਪਹਿਲਾ ਬਚਨ ਕਹੇ ਸੀ ਤੁਸੀਂ ਸਾਡੇ ਸਰੀਰ ਨੂੰ ਖਤਮ ਕਰ ਸਕਦੇ ਹੋ ਔਰ ਸਿੱਖੀ ਸੋਚ ਨੂੰ ਕੋਈ ਖਤਮ ਨਹੀਂ ਕਰ ਸਕਦਾ ਅੱਜ ਕਿ ਹਮੇਸ਼ਾ ਹੀ ਇਹ ਲੱਖਾਂ ਦੇ ਇਕੱਠ ਖਾਲਸਾ ਪੰਥ ਦੇ ਇਹ ਦੱਸਦੇ ਨੇ ਸਾਡੇ ਦਿਲਾਂ ਦੇ ਵਿੱਚ ਸਾਹਿਬ ਜਾ ਕੇ ਵਸਦੇ ਆ ਕਿ ਇਸ ਧਰਤੀ ਤੇ ਪੰਥ ਦੇ ਸਿੱਖੀ ਦੇ ਬੋਲ ਬਾਲੇ ਇਹ ਸਦਾ ਰਹਿਣਗੇ ਇਹ ਕੀ ਗੱਲ ਉਦੋਂ ਵੀ ਜਿਹੜੀ ਆ ਦਿੱਲੀ ਦਾ ਤਖਤ ਹੈ ਵਜ਼ੀਰ ਖਾਨ ਉਹਦਾ ਗੁਲਾਮ ਉਹਨੇ ਸਾਹਿਬਜ਼ਾਦੀਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਖਾਲਸਾ ਪੰਥ ਇੱਥੇ ਅੱਜ ਹਾਜ਼ਰ ਹੈ ਸਾਰੇ ਦਲ ਪੰਥ ਗੰਗਮੀ ਤਕਸਾਲ ਸਿੰਘ ਸਾਹਿਬ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਮਾਪੁਰਸ਼ ਅਤੇ ਸਮੂਚਾ ਪੰਥ ਇਹ ਗੁਰਦੁਆਰੇ ਗੁਰਧਾਮ ਅੱਜ ਵੀ ਆਪਾਂ ਜਿੱਥੇ ਖੜੇ ਹਾਂ ਇਹ ਪੰਥ ਦੇ ਹਨ ਤੇ ਆਪਾਂ ਇਹ ਹਮੇਸ਼ਾ ਪਹਿਰਾ ਦੇਣਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਦੇ ਮਾਮਲੇ ਦੇ ਵਿੱਚ ਉਦੋਂ ਸਿੱਖੀ ਰਣਜੀਤ ਨਗਾਰੇ ਹੀ ਵੱਜਾ ਸੀ ਨਾਨਦਪੁਰ ਸਾਹਿਬ ਤੇ ਰਣਜੀਤ ਨਗਾਰੇ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਆਨੰਦਪੁਰ ਸਾਹਿਬ ਨੂੰ ਘੇਰੇ ਕਿ ਫਿਰ ਸ਼ਹਾਦਤਾਂ ਦਾ ਗਾਉ ਆਪਾਂ ਸੁਚੇਤ ਰਹਿਣ ਬੰਦ ਆਪਣੇ ਫੈਸਲੇ ਆਪ ਸ੍ਰੀ ਅਕਾਲ ਤਖਤ ਸਾਹਿਬ ਤੇ ਕਰਦਾ ਹੈ ਕਿ ਆਪਾਂ ਇਸੇ ਹੀ ਸੋਚਦੇ ਕਹਾਣੀ ਬਣਾ ਹੈ ਕੱਲ ਮੈਂ ਜਦੋਂ ਤੁਰਿਆ ਸੀ ਇੱਕ 20 ਸਾਲ ਦਾ ਨੌਜਵਾਨ ਹੱਥ ਦੇ ਵਿੱਚ ਤਖਤੀ ਫੜ ਕੇ ਖਲੋਤਾ ਸੀ ਉਹਨੇ ਆਖਿਆ ਸਿੰਘ ਸਾਹਿਬ ਇਹ ਤਖਤੀ ਪੜੋ ਇਹਦੇ ਤੇ ਲਿਖਿਆ ਹੈ ਕਿ ਕੁਝ ਬੰਦਿਆਂ ਦੇ ਦਿਨ ਭਾਵੇਂ ਸਾਹਿਬ ਜਗਿਆਂ ਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ ਸਾਹਿਬ ਜਗਿਆਂ ਦੀ ਸ਼ਹਾਦਤ ਆ ਦੁੱਤੀ ਹੈ ਪਰ ਇਸੇ ਧਰਤੀ ਤੇ ਇਸ ਮੁਲਕ ਵਿੱਚ ਤੇ ਪੰਜਾਬ ਵਿੱਚ ਕੁਛ ਦਿਨ ਆਉਂਦੇ ਨਹੀਂ ਸ਼ਰਾਬ ਬੰਦੀ ਹੁੰਦੀ ਹੈ ਪੰਥ ਦੀ ਇਹ ਭਾਵਨਾ ਔਰ ਨੌਜਵਾਨਾਂ ਦੇ ਜਜ਼ਬਾਤ ਨੇ ਕਿ ਜਦੋਂ ਸਾਹਿਬ ਜਾਦਿਆ ਨੇ ਸ਼ਹੀਦੀ ਦਿਨ ਹੋਣ ਸ਼ਹੀਦੀ ਸਭਾ ਦਾ ਪੰਜਾਬ ਦੇ ਅੰਦਰ ਮਕਮਲ ਸ਼ਰਾਬ ਬੰਦੀ ਚਾਹੀਦੀ ਹੈ ਬਰੇ ਸ਼ਰਾਬਾ ਸਿਗਰਟ ਫੀਡਿੰਗ ਆ ਤਮਾਕੂ ਇਹ ਦੁਕਾਨਾਂ ਬੰਦ ਚਾਹੀਦੀਆਂ ਨੇ ਮੈਂ ਪੰਥ ਨੂੰ ਇਹ ਵੀ ਸੰਦੇਸ਼ ਦਿੰਨਾ ਇਹ ਸਾਰ ਜਮੀਨ ਸਾਡੀ ਹੈ ਇੱਥੇ ਚੱਪੇ ਚੱਪੇ ਤੇ ਸਾਡੇ ਬਜ਼ੁਰਗਾਂ ਦੀਆਂ ਸ਼ਹਾਦਤ ਪੰਜਾਬ ਨਾ ਛੱਡ ਗਏ ਵਾਪਸੀ ਕਰੀਗੇ ਆਪਣੇ ਘਰੇ ਮੁੜੀਗੇ ਤੇ ਪੰਜਾਬ ਦੀਆਂ ਜ਼ਮੀਨਾਂ ਨਾ ਵੇਚਗੇ ਇਹ ਸ਼ਹੀਦਾਂ ਦੀ ਧਰਤੀ ਤੇ ਅਸੀਂ ਪਾਤਸ਼ਾਹ ਦੀ ਸਿੱਖੀ ਤੇ ਖਾਲਸੇ ਦੇ ਬੋਲ ਬਾਲਿਆਂ ਦੀ ਭਾਵਨਾ ਰੱਖਦੇ ਗੁਰੂ ਕਿਰਪਾ ਕਰੇ ਗੁਰੂ ਮਿਹਰ ਕਰੇ ਆਪਾਂ ਹਮੇਸ਼ਾ ਹੀ ਸਾਹਿਬਜ਼ਾਦੀਆਂ ਨੂੰ ਸਿੱਧੇ ਕਰਨੇ ਆ ਸਿੱਖੀ ਨੂੰ ਧਾਰਨ ਕਰਨਾ ਆਪਸੀ ਪ੍ਰੇਮ ਮਹੱਤ ਇਤਫਾਕ ਦੇ ਨਾਲ ਖਾਲਸਾ ਪੰਥ ਰਹਿੰਦਾ ਹੈ ਸੱਚੇ ਪਾਤਸ਼ਾਹ ਕਿਰਪਾ ਕਰੂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਚੱਲ ਗਏ ਅੱਜ ਸਮੁੱਚਾ ਪੰਥ ਇੱਥੇ ਆਇਆ ਸਤਕਾਰਯੋਗ ਜਥੇਦਾਰ ਸਾਹਿਬ ਦੰਗਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਦਰਬਾਰ ਸਾਹਿਬ ਤੋਂ ਸਾਰਾ ਹੀ ਖਾਲਸਾ ਪੰਥ ਸ਼ਰੂਬਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆਪਾਂ ਸਾਰਿਆਂ ਹੀ ਮਿਲ ਜੁੜ ਕੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹਿਣਾ ਹੈ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਸਾਹਿਬ ਜادہ ਸ਼ਹੀਦ ਕੀਤੇ ਉਸ ਥਾਂ ਦਾ ਨਾਮ ਰੱਖਿਆ ਸੀ ਸਾਹਿਬ ਜادہ ਬਾਬਾ ਫਤਿਹ ਸਿੰਘ ਦੇ ਨਾਮ ਤੇ ਸ਼੍ਰੀ ਫਤੇਗੜ ਸਾਹਿਬ ਇਹ ਸ਼ਹਾਦਤਾਂ ਚੜਦੀ ਕਲਾ ਦਾ ਪ੍ਰਤੀਕ ਹਨ ਤੇ ਆਪਾਂ ਚੜਦੀ ਕਲਾ ਦੇ ਵਿੱਚ ਰਹਿਣਾ ਹੈ ਗੁਰੂ ਕਿਰਪਾ ਕਰੇ ਬਖਸ਼ਿਸ਼ ਕਰੇ ਗੁਰੂ ਸਿਧਾਂਤਾਂ ਦੇ ਉੱਤੇ ਚੱਲ ਗਏ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਬਾਬਾ ਫਕੀਰ ਸਿੰਘ ਸਤਕਾਰਯੋਗ ਮਾਤਾ ਗੁਜਰਕੌਰ ਜੀ ਭਾਈ ਸਾਹਿਬ ਭਾਈ ਮੋਤੀ RAM ਜੀ ਮਹਿਰਾ ਇਹਨਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਕੋਟਾਨ ਕੋਟ ਪੰਥ ਪ੍ਰਣਾਮ ਕਰਦਾ ਹੈ ਤੇ ਪੰਥ ਦੇਖ ਤੇ ਪੰਥ ਕੀ ਜੀਤ ਆ ਜਿਹੜੀ ਗੱਲਾਂ ਨਾ ਪੰਥ ਕੀ ਜੀਤ ਇਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਚਾਹੀਦੀ ਆ ਧੰਨਵਾਦ ਧੰਨ ਤਨ ਪਾਦਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਮੁੱਚੇ ਪੰਥ ਦਾ ਪੰਥ ਇਸੇ ਤਰ੍ਹਾਂ ਇੱਕ ਮੁੱਠ ਰਵੇ ਓਲ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ